ਉਸ ਹਲੇ ਜਾਣਗੇ ਉਹ ਹਲੇ ਤਾਂ।
ਅੱਜ।
ਜਾਫੀ ਲੱਗਣ।
ਮੰਮੀ ਇੱਕ ਗੱਲ ਪੁੱਛ।
ਹੈ ਕਰਦੇ ਸੱਤ ਦੀ ਖੰਡ ਛਾਣਨੀ ਤਾਂ ਨਹੀਂ ਪੈਂਦੀ? ਵਧੀਆ ਖੰਡ ਤਾਂ ਸਾਫ ਪਈ ਹੈ, ਸਾਫ ਹਨਾ। ਆਹ ਮਟੀਰੀਅਲ ਆਪਣਾ ਅੱਜ ਤਾਂ ਆਪਾਂ ਉਹ ਕਰਾਂਗੇ, ਡੱਬਾਂਗੇ ਇਹਨਾਂ ਨੂੰ ਤਾਂ ਗੁੱਟਾਂ ਦਾ। ਲੈ, ਡੈਡੀ ਕੋਲ ਬਣਾਵਾਂਗੇ। ਕੱਲਾ ਹੀ ਆਹੀ ਚੀਰਨਾ ਹਨਾ ਖੋਪਾ। ਕੀ ਪਤਾ ਕਿ ਖੰਡ ਖੰਡ ਵਿੱਚ ਬਾਕੀ ਨਾਲ ਹੀ ਇਕੱਠੀ ਉਬਲ ਜੂਗੀ, ਫਿਰ ਪਾਵਾਂਗੇ ਚੌਲ ਪਾਵਾਂਗੇ, ਸਾਰਾ ਸਮਾਨ ਇਕੱਠਾ ਹੀ ਪਾਵਾਂਗੇ।
ਖੰਡ।
ਤਾਇਆ ਅੱਜ ਗੇਲਾ ਆਪ ਤਾਂ ਸੁਨਾਮ ਬਾਗੇ, ਆਪਾਂ ਨੂੰ ਚੱਲ ਚੌਲ ਸਿਖਾਇਆ ਗਿਆ ਬਣਾਉਣਾ, ਨਹੀਂ ਉਹ ਡਿੱਕਣਾ ਪੈਂਦਾ ਸੀ ਵਿਚਾਰਾ।
ਨਹੀਂ, ਉਹਨੂੰ ਡਿੱਕੀ ਜਾਂਦੇ।
ਹੋਰ ਸੁਨਾਮ ਤੋਂ ਵਿਚਾਰਾ ਕਿੱਥੇ ਲੇਟ ਆਉਂਦਾ, ਤੜਕੇ ਠੰਡ 'ਚ ਲੇਟ ਹੋ ਜਾਂਦੇ। ਤੇ ਮੈਂ ਤਾਂ ਗੁੱਟ ਹੋ ਗਏ। ਆਹ ਕਰਦੇ ਸੱਤ ਚੀਜ਼ਾਂ ਕਰਦੇ, ਜਿਵੇਂ ਇੱਕ ਤਾਂ ਪਾ ਦੇ ਚੌਲ, ਮੂੰਗੀ, ਖੰਡ, ਕਣਕ ਹੈ, ਆਹ ਚੀਜ਼ਾਂ ਪਾ ਦੇ, ਫਿਰ ਮੈਂ ਭਰੂੰਗੀ ਉਹਨਾਂ ਨੂੰ। ਸ਼ਾਰਟਸ ਬਣਾ, ਸ਼ਾਰਟਸ ਬਣਾ ਦੇ। ਚਾਬੀ ਲੈ ਚੱਕ ਕੇ ਦਿੰਦੇ।
ਚੱਕ ਲੈ।
ਹੂੰ
ਹੁਣ ਕੀ ਕਰਨ ਜਾਂਦੇ ਆ? ਸ਼ਾਪ ਖੋਲ ਕਰਨੇ ਆ।
ਹੂੰ ਦੁਕਾਨ ਹੋ ਗਈ ਫਿਰ। ਠੰਡਾ ਵੀ ਜ਼ਿਆਦੇ ਹੈ। ਹੂੰ ਬਸ ਬੰਦ ਕਰ।
ਹਮ।
ਪਾਣੀ ਉਬਲਣ ਲੱਗ ਗਿਆ। ਉਂਝ ਰੰਗ ਪਾ ਦੇ ਪਹਿਲਾਂ।
ਸੰਤਰੀ।
ਸੰਤ ਰੰਗ ਸੰਤਰੀ ਹੁੰਦਾ, ਉਹ ਪੀਲਾ ਹੋ ਜਾਂਦਾ।
ਹਮ।
ਹਾਂ, ਪੀਲਾ ਹੋ ਗਿਆ,
ਸੰਤਰੀ ਹੋਇਆ ਅੱਜ ਤਾਂ।
ਪੀਲਾ ਹੋ ਗਿਆ, ਪੀਲਾ ਹੋਊਗਾ ਹੌਲੀ ਹੌਲੀ। ਹੁਣ ਜੇ ਪਾਪੇ ਨੂੰ ਬਿਠਾ ਦਾਂਗੇ, ਨਾਲੇ ਨਾਲੇ ਸੇਕ ਲੂਗਾ। ਹਟ ਜਾ, ਵਿੱਚ ਨਾ ਮੱਥਾ ਕਰੀ।
ਚਾਵਲ।
ਹੁਣ ਪਾ ਦਾਂਗੇ ਸਾਰੇ।
ਸੁੱਕ ਕੇ ਚੌਲ ਲੈ ਹਨਾ ਹੈ। ਹਾਂ ਹਨਾ।
ਗਧੇ ਨੂੰ ਕਿਹਾ ਸੀ ਮੈਂ ਤਾਂ ਹੁਣ ਮੈਂ ਕਰ ਲਾ ਨਹਾ ਲਾ, ਮੈਂ ਫਿਰ ਕਰਦੀ।
ਇਹ ਸਕੂਲ ਜਾਣਗੇ,
ਹੱਡ ਹੁੱਡ ਖਾ ਕੇ ਆਇਆ ਸੀ ਕੱਲ, ਹੱਡ ਹੁੱਡ ਖਾ ਕੇ।
ਇਹਨਾਂ ਨੂੰ ਨਹਾ ਲੈਣ ਦੇ ਪਹਿਲਾਂ ਹੈ।
ਆ ਦੇਖੋ, ਰੈੱਡ ਚੈਰੀ, ਗ੍ਰੀਨ ਚੈਰੀ, ਆ ਮੈਨੂੰ ਪਤਾ ਨਹੀਂ, ਆ ਵੀ ਮੈਨੂੰ ਪਤਾ ਨਹੀਂ।
ਮਗਜ ਨੇ।
ਕਿਸਮਿਸ, ਇਹ ਛੋਟੇ ਮਗਜ ਨੇ ਨਾ, ਇਹ ਵੱਡੇ ਮੋਟੇ ਨੇ। ਤੇ ਆਹ ਲੌਂਗ ਇਲਾਇਚੀ ਨੇ, ਤੇ ਆਹ ਅਖਰੋਟ ਹੈ, ਕੀ ਹੈ?
ਖੋਪਾ ਤੇ ਹੋਣੀ।
ਖੁਰਪਾ ਤੇ ਕਾਜੂ।
ਕਾਜੂ।
ਦੇਖੋ, ਚੌਲ ਬਹੁਤ ਹੋ ਗਏ ਤਾਂ ਆਪਾਂ ਹੁਣ ਸਕੂਲ ਲਈ ਰੈਡੀ ਹੁੰਦੇ ਹਾਂ। ਭਾਫ ਬਹੁਤ ਆਉਂਦੀ ਹੈ। ਚਲੋ।
ਬਸ ਸਮਾਨ ਪਾ ਰਹੇ।
ਆ ਮੈਨੂੰ ਪਤਾ।
ਲੈ।
ਲਓ, ਬਸ ਅੱਧੀ ਉੱਤੇ ਪਾ ਦੇ।
ਤੂੰ ਆ ਜਾਂਦਾ ਮੈਂ
ਪੀਲੀ ਦਾ ਪਾ ਲਿਆ, ਪੀਲੀ ਤਾਂ ਪੀਲੀ ਤੇਰੀ।
ਬੈਣ ਆਉਣ ਵਾਲੀ ਹੈ।
ਹੁਣ ਖਿੱਚਵੇਂ।
ਜੀ ਚੌਲ। ਮਮਾ ਬਾਏ, ਅਸੀਂ ਜਾਣੇ, ਬੈਣ ਆ ਗਈ।
ਉਹ ਲੈਟ ਨਹੀਂ ਬੈਠਾ ਕੀ ਆ ਗਿਆ?
ਪਤਾ ਨਹੀਂ ਬਈ।
ਠੰਡਾ ਹੋ ਗਿਆ ਨਾ ਪਾਣੀ ਤਾਂ ਖਾਣ ਦੀ ਠੀਕ ਨਹੀਂ ਪਈ ਨਾ ਲੋ।
ਉੱਧਰ ਦੀ ਕਰਾਂ ਆਏ ਕਰਾਂ। ਤੂੰ ਨਹੀਂ ਲੱਗਿਆ ਪਿਆ ਨਹੀਂ, ਲੋਟ ਨਹੀਂ ਆਇਆ, ਤਾਂ ਹੀ ਫਿਰ ਔਖਾ ਜਿਹਾ ਹੋ ਸਾਰੀ ਟਾਈਮ ਤੱਕ।
ਔਖਾ ਹੋ
ਹੋਰ ਫਿਰ ਔਖਾ ਹੋ। ਬਾਬੇ ਨੇ ਨਹਾ ਲੈਣਾ, ਖੀਰਾ ਦਾ ਮੱਥਾ ਟੇਕਿਆ।
ਉਹ ਬਾਬੇ ਨੂੰ ਕੋਈ ਨਹੀਂ ਖਾਣ ਦਾ ਨਾ ਕਹਿੰਦਾ ਅਸੀਂ ਜਾਣੇ ਚਲੇ ਆ।
ਮਿਲਦਾ ਨਾ।
ਫਿਰ ਇਹ ਸਿਆਣ ਦਾ ਨਹੀਂ ਹੋਣਾ।
ਹੂੰ, ਨਾ ਦੱਸ, ਸਭ ਲੱਗ ਜਾਉਂਗੇ ਸਿਆਣ,
ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ।
ਸਭ ਲੱਗ ਜਾਉਂਗੇ ਸਿਆਣ ਨਾ ਕਦੇ। ਜਾਂਦੇ
ਸਾਡੇ ਬਾਬੇ ਨੇ ਮੱਥਾ ਟੇਕਣ ਜਾਂਦੀ ਕਿਤੇ, ਆਹ ਦਿਖ ਜਾਂਦੀ ਬੱਸ ਰੋਟੀ ਚੱਕ ਕੇ ਖਾ ਲੈਂਦੀ।
ਨਹੀਂ, ਜਿਵੇਂ ਨਾ ਚਲ ਆਏ ਆ ਕਿ ਮੈਂ ਆਹ ਚੀਜ਼ ਆ ਕਿ ਮੈਂ ਵੱਡਾ ਬਣ ਜਾਣਾ ਨਾ, ਸਾਰਾ ਖਾਣ ਪਾਣ ਚ ਪਾ ਦੇ, ਜਿਵੇਂ ਲੱਡੂ ਸੁੱਕੇ ਆ ਗਏ ਉਹ ਅੱਡ ਪੈ ਜੇ ਆਟਮ।
ਹਾਂ, ਗੋਲਾ ਦੀ ਵੀਡੀਓ, ਗੋਲਾ ਕਹਿੰਦਾ ਮੱਥਾ ਟੇਕਣ ਲੱਗੀ ਨਾ, ਚੱਕ ਕੇ ਖਾ ਜਾਂਦੀ ਸੀ।
ਹੋਰ ਕਿਸੇ ਦੇ ਮੂੰਹ ਪੈ ਜਾ।
ਗੋਲਾ ਇੰਨੀ ਬੇਸਬਰੀ ਸੀ ਤੂੰ।
ਕਿਸੇ ਮੂੰਹ ਚ ਪੈਣੇ ਕਹਿੰਦਾ ਭੋਗ ਦਾ ਆ
ਛੋਟਾ ਇਹ ਤੇ ਮੇਰੇ ਨਾਲ ਤਾਂ ਗਿਆ ਨਹੀਂ।
ਖਾਣ ਨੂੰ ਕੀ ਹੁੰਦਾ, ਉਹ ਵੀ ਆਪਣੀ ਉਹ। ਹਾਂ, ਇਹ ਕੀ ਹੁੰਦਾ ਆਪਣੇ ਬਾਬੇ ਨੇ ਫਿਰ।
ਨਾ ਹੁਣ ਐਡਾ ਦੇ ਡੇਰੇ ਜਾਂਦੇ ਕਿਹੜਾ ਆਪਾਂ ਉਹ ਵੀ ਮੱਥਾ ਹੋਈ ਕਰਦੇ ਨੇ, ਭੋਗ ਹੀ ਦਿੰਦੇ ਨੇ ਸਾਰੇ ਨੂੰ।
ਹਾਂ, ਵੰਡਦੀ ਨਹੀਂ।
ਹਾਂ, ਬਣਦੀ ਨੇ ਉਹਨਾਂ ਨੂੰ ਐਂ ਕੀ ਹੁੰਦਾ ਫਿਰ।
ਹੁਣ ਐ ਕਰਦੀ ਫਿਰ, ਪਿੱਛੋਂ ਪਿੱਛੋਂ ਜਿਹਾ ਉਹ ਕਰ ਦਿੰਦੀ ਹਨਾ, ਕਾਹਨੂੰ ਖਰਾਬ ਕਰਨਾ।
ਕਿਵੇਂ
ਕਿ ਚੱਕ ਕੇ ਇੱਥੇ ਪਾ ਦਾਂ ਸਾਰੇ?
ਓਹੋ,
ਕਿਵੇਂ ਮਰਜ਼ੀ ਕਰ ਲੈ ਤਾਂ,
ਇਹਨਾਂ ਚ ਪਾ ਦੇਣੀ ਚੱਕ ਕੇ, ਫਿਰ ਉਰੇ ਕੁੱਤੇ ਮੂੰਹ ਮਾਰਨਗੇ।
ਜਿਵੇਂ ਮਰਜ਼ੀ ਕਰ ਦੇ ਤਾਂ।
ਲੱਡੂ ਚ ਟੰਗ ਗਈ ਤੂੰ ਹੈ।
ਆਹੋ, ਲਈ ਨਹੀਂ ਗਿਆ ਚਾਲੂ।
ਉਹ ਆਲੂ ਲਈ ਨਹੀਂ ਅੱਜ ਮੈਂ। ਨਹੀਂ, ਆਲੂ ਜਾਂ ਲੈ ਆਉਣੀ ਆ।
ਦਸਵੀਂ ਦਿਨ ਤਾਂ ਬਾਬੇ ਦਾ ਪਰਿਵਾਰ ਆਪੇ ਪਹੁੰਚਦਾ।
ਚੌਲ ਖਾ ਲਿਓ, ਬਹਿ ਜਾਓ।
ਇਹ ਕਹਿੰਦਾ ਆਪਾਂ ਲੇਟ ਹੋ ਗਿਆ ਅੱਜ, ਮੈਂ ਕੁਛ ਨਹੀਂ।
ਨਹੀਂ, ਬਹਿ ਜਾਓ, ਚੌਲ ਖਾ ਲਿਓ।
ਚੱਲ ਸਾਰਾ ਦਿਨ ਹੀ ਬਾਬੇ ਦਾ।
ਮੈਂ ਤਾਂ ਕਹਿੰਦੀ ਹਾਂ, ਮੈਂ ਕਦੋਂ ਮਰਜੀ ਤੇ
ਸਾਰਿਆਂ ਨੂੰ ਪਹਿਲਾਂ ਤਾਂ ਉਹ ਡੇ
ਹੂੰ, ਉੱਥੇ ਗਈ ਹੋਈ ਆ ਪਰਸੋਂ ਦੀ। ਮਾਂ ਵਿੱਚ ਹੀ ਇਹਨਾਂ ਦਾ ਵਿਆਹ ਹੋ ਗਿਆ ਉਧਰ, ਉਹ ਅੱਗੇ ਔਖਾ ਹੋ ਜਾਂਦਾ ਉਹੀ ਲੱਗਦਾ।
ਗੋਲੋ ਲੈ ਜੇ, ਆਪ ਤੋਂ ਨਹੀਂ ਖਾਦੇ ਜਾਂਦੇ, ਮੈਂ ਦੇ ਦੇਣੀ ਚੱਕੀ ਲੱਡੂ।
ਕੀ? ਹਾਂ, ਨਾ ਕੋਈ ਨਾ, ਉਹ ਹੋ ਰਹੇ ਨੇ ਵਿੱਚ ਗਿੱਲੇ ਜਿਹੇ ਹੋ ਰਹੇ ਹੋਣੇ ਹੈ।
ਜੇ ਆਪ ਤੋਂ ਨਹੀਂ ਚੱਕੇ ਜਾਂਦੇ, ਮੈਂ ਦੇ ਦੇਣੀ। ਨਾ ਸੁੱਕੇ ਪਏ ਨੇ ਨਾ, ਇਹ ਲੱਡੂ ਵੈਸੇ ਕਿੰਨਾ ਦੇ ਨੇ? ਇਹ ਤਾਂ ਖਾ ਲੈਂਦੀ, ਇਹ ਗਿੱਲੇ ਜਿਹੇ। ਇਹ ਲੱਡੂ ਪਤਾ ਕਿੰਨਾ ਦੇ ਨੇ?
ਕਿਤੇ
ਆ ਇਹਦੇ ਕਿੱਥੇ ਨਹੀਂ ਜੜਦੀ ਹੁੰਦੀ ਇਹਦੀ ਨਿੱਕੇ ਵਾਲੇ ਦੀ।
ਉਧਰ ਦੱਬਦੇ ਨੇ, ਇੱਥੇ ਤਾਂ ਖਾਈ ਜਾਂਦੇ ਨੇ, ਫਿਰ ਵੀ ਇੱਕ ਇੱਕ ਇੱਥੇ ਦੱਬਦੇ ਨੇ ਯਾਰ।
ਇਹ ਦੁੱਧ ਵਾਲੀ
ਉਹ ਵੀ ਟਰੈਕਟਰ ਦੀ ਦੀ।
ਕਹਾਂ ਇਹ ਕਣਕ ਵਾਲੀ ਹੈ।
ਹੋਰ।
ਹਮ।
ਇੱਧਰ ਪਿਆ ਨਾ।
ਦੱਬੂ
ਮਾਨਸਾ ਮੂਨਸਾ ਨਹੀਂ ਖਾ ਸਕਦੇ ਪਏ ਨੇ।
ਕੀ ਪਿੰਡ ਆ? ਤਾਂ ਆਪਣੇ ਕੰਨੀ ਆ ਗਿਆ ਉਹ ਜਲੂਰ ਪੱਤੜਾਂ ਕੋਲੇ।
ਜ਼ਰੂਰ ਨੱਤ ਕੇ ਨਾਨਕੇ।
ਹਾਂ ਹਾਂ ਹਾਂ, ਜਲੂਰ ਵੀ ਬਹੁਤ ਨੇ।
ਖੱਟੇ ਵੀ ਬਹੁਤ ਵੱਡੇ ਅਮਰੂਦਾਂ ਵਰਗੇ ਨੇ।
ਹਮ ਪਏ ਤਾਂ ਆਪਣੇ ਵੀ ਤੇ ਤੁਸੀਂ ਖਿਆਲ ਨਹੀਂ ਕਰਿਆ ਹੋਣਾ।
ਅੱਛਾ,
ਮਾੜੇ ਮੋਟੇ ਨੇ।
ਹਾਂ, ਬਰੀਕ ਤੇ ਜਿਵੇਂ ਛੋਟੇ, ਹਾਂ, ਕਣਕ ਦੇ ਦਾਣੇ ਵਰਗੇ ਤੇ।
ਉਹਦਾ ਦਾ ਮੱਕੀ ਕਣਕ ਦੇ ਵਰਗੇ ਸੀ। ਉਹ ਵੀ ਊਂ ਨਹੀਂ ਪਤਾ ਲੱਗਦਾ ਸੀ, ਸ਼ੀਸ਼ੇ ਵਾਲੇ ਫਿਰ ਪਤਾ ਲੱਗਦਾ ਸੀ।
ਨਾ ਤੇਰਾ ਚਾਚਾ ਬਾਰੇ ਰਸਤਾ ਰਿਹਾ ਸੀ ਉਹ ਬੋਲਾ ਮੈਨੂੰ ਬਾਲਟੀ ਚ ਭਰ ਕੇ ਖਿਲਾ ਦੇ, ਮੈਂ
ਚਲ ਬਸ ਮਨੀ, ਬਸ।
ਇਹ ਸਾਰੀ ਪਾ ਦੇ ਦੁੱਧ ਕੇ ਡੇਰੇ ਚ ਵੀ ਪਾਵੇਂ?
ਮੇਰੀ ਹੈ ਬੜਾ। ਨਾ, ਡੇਰੇ ਚ ਦੁੱਧ ਨਹੀਂ ਪਾਉਂਦੇ, ਦੁੱਧ ਬਾਹਰੇ ਬ- ਅੰਦਰ ਕਿਵੇਂ ਲੋਟ ਆਊਗਾ? ਅੰਦਰ ਡੁੱਲੂ ਆ।
ਨਾ, ਬਾਹਰ ਹੀ ਕਹਿਣਾ ਮੈਂ ਕਿਹਾ।
ਚਮਚਾ ਹੈਗਾ?
ਹਾਂ, ਹੈਗੇ ਨੇ ਚਮਚੇ ਤੇ।
ਇਹ ਚ ਵੀ ਪਿਆ ਚਮਚਾ ਜੋ ਲੈਣਾ।
ਚੱਕ ਲਿਆ।
ਇਹਨੂੰ ਫੜਾ ਦੇ, ਦਿੱਤੀ ਬਾਬਾ ਨੂੰ ਪਾ ਦੇਣਾ।
ਲੈ ਉਹਨੂੰ ਫੜਾਇਆ ਗੱਡੀ ਵਾਲੇ ਭਾਈ ਨੂੰ।
ਆ ਪਿਆ।
ਨਾ ਮਨੀ, ਟੇਡਾ ਦੀ ਫੋਨ ਤੇਰੇ ਕੋਲੇ
ਹੂੰ।
ਪਤਾ ਨਹੀਂ ਤੈਨੂੰ ਉੜਾੜਾ। ਗੁਰਪਿਆਰ ਨੂੰ ਤਾਂ ਮਿਲ ਗਿਆ, ਗੁਰਪਿਆਰ ਨੂੰ ਤਾਂ ਮਿਲ ਗਿਆ।